ਸਤਿ ਸ਼੍ਰੀ ਅਕਾਲ ਜੀ। ਆਹ ਤਸਵੀਰ ਚੰਦਪੁਰ ਦੀ ਦਿਖਾਉਣ ਲੱਗੇ ਆ। ਮੈਨੂੰ ਸਮਝ ਨਹੀਂ ਲੱਗਦੀ ਵੀ ਕਿਸ ਹਿਸਾਬ ਨਾਲ ਕਰੇਟ ਵਾਲ ਲਾਇਆ, ਕਿਸ ਹਿਸਾਬ ਨਾਲ, ਕਿਹੜੇ ਇੰਜੀਨੀਅਰ ਨੇ ਲਾਇਆ। ਭਾਈ, ਸਾਨੂੰ ਦੱਸ ਦੀਂ, ਅਸੀਂ ਤੇਰੀ ਕੋਈ ਨਿਖੇਧੀ ਨਹੀਂ ਕਰ ਰਹੇ, ਅਸੀਂ ਤੈਨੂੰ ਕੋਈ ਮਾੜਾ ਨਹੀਂ ਕਹਿ ਰਹੇ, ਪਰ ਸਾਨੂੰ ਸਮਝਾ ਦੀਂ ਕਿਸ ਤਰ੍ਹਾਂ ਲਾਇਆ। ਆਹ ਦਿਖਾਇਓ ਜੀ ਅੱਗੇ, ਆਹ ਕਰੇਟ ਵਾਲ ਲੱਗਿਆ ਹੋਇਆ ਜੀ, ਇੱਥੇ ਬੜਾ ਕਰੇਟ ਵਾਲ ਮੁੱਕ ਗਿਆ ਜੀ। ਇਹ ਹੁਣ ਥੱਲੜਾ ਦਿਖਾ ਦਿਓ। ਆਹ ਥੱਲੇ ਕਰੇਟ ਵਾਲ ਹੈ ਜੀ, ਇਹ ਉੱਪਰੋਂ ਆਇਆ, ਥੱਲੇ ਨੀਵਾਂ ਹੁੰਦਾ ਹੁੰਦਾ, ਇਹ ਇੱਥੋਂ ਲੰਘ ਗਿਆ, ਥੱਲੋਂ ਲੰਘ ਗਿਆ ਜੀ। ਇਹ ਆਹ ਸ਼ੁਰੂ ਕਰਤਾ ਇਹਨਾਂ ਨੇ, ਦੂਜਾ ਇੱਥੋਂ ਸ਼ੁਰੂ ਕਰਤਾ ਜੀ। ਆਹ ਦਿਖਾ ਦਿਓ, ਉਚਾਈ ਦਿਖਾ ਦਿਓ ਇਹਦੀ ਮਾੜੀ ਜਿਹੀ, ਪਤਾ ਲੱਗ ਜੇ। ਆਹ ਉਚਾਈ ਦੇਖ ਲਓ, ਇੱਥੋਂ ਸ਼ੁਰੂ ਕਰਤਾ ਜੀ ਦੂਆ, ਤੇ ਉਹਤੋਂ ਬਾਅਦ ਪਾਣੀ ਇਸ ਪਾਸੇ ਲੰਘ ਗਿਆ, ਉਧਰ ਘਰ ਆ, ਉਹ ਜਿੱਥੇ ਘਰ ਹੈ ਉੱਥੋਂ ਹੀ ਨੀਵਾਂ ਰੱਖਤਾ ਪਤੰਦਰਾਂ ਨੇ। ਹੈਰਾਨੀ ਦੀ ਗੱਲ ਇਹ ਆ ਵੀ ਜਿੱਥੇ ਘਰ ਹੈ ਉੱਥੋਂ ਹੀ ਹੌਲੀ, ਉੱਥੋਂ ਹੀ ਨੀਵਾਂ ਕਰਤਾ। ਇਹ ਕਿਹੜੀ ਟੈਕਨੋਲੋਜੀ ਹੈ? ਆਹ ਦੱਸ ਦਿਓ ਭਰਾਵਾ, ਕਸਮ ਲੱਗੇ, ਮੈਂ ਸੱਚੀ ਪੁੱਛਦਾ ਤੁਹਾਨੂੰ, ਦੱਸ ਦਿਓ ਕਿਹੜੀ ਟੈਕਨੋਲੋਜੀ ਹੈ। ਜਿਸ ਪਾਸੇ ਘਰ ਹੈ ਉੱਥੋਂ ਨੀਵਾਂ ਰੱਖਤਾ ਪਤੰਦਰੋ ਤੁਸੀਂ। ਉਹ ਪਿੱਛੋਂ ਜਾਂਦਾ ਤਾਂ ਇਹਨੂੰ ਬਰਾਬਰ ਘੱਟੋ ਘੱਟ ਕਰ ਦਿੰਦੇ, ਸ਼ਾਇਦ ਬਚਾਅ ਹੋ ਜਾਂਦਾ ਲੋਕਾਂ ਦਾ ਯਾਰ। ਆਹ ਪਾਣੀ ਲੰਘਿਆ ਹੋਇਆ, ਆਹ ਦਿਖਾਇਓ ਮਾੜਾ ਜਿਹਾ ਯਾਰ, ਆਹ ਪਾਣੀ ਲੰਘਿਆ ਹੋਇਆ ਇਹਨਾਂ ਦਾ। ਆਹ ਦਿਖਾਓ, ਆਹ ਜਿਹੜੇ ਜਾਲ ਢਏ ਵੇ, ਉਹ ਪਾਣੀ ਪੁੱਜਿਆ ਪਰਲੇ ਪਾਸੇ। ਕਿਹੜੀ ਸਾਇੰਸ ਨਾਲ ਚੱਲਦੇ ਤੁਸੀਂ ਯਾਰ? ਕਿਹੜੀ ਤੁਹਾਡੇ ਕੋਲੇ ਹੈ ਜੀ ਡਿਗਰੀਆਂ? ਆਹ ਦੱਸੋ ਭਰਾਵਾ, ਆਹ ਕੀ ਕੀਤਾ ਤੁਸੀਂ? ਇਹਨੂੰ ਕਰੋ ਬਰਾਬਰ ਆ ਕੇ, ਆਹ ਬਚਾ ਲਓ ਲੋਕਾਂ ਨੂੰ। ਸਤਿ ਸ੍ਰੀ ਅਕਾਲ ਯਾਰ।